ਮੋਰਚੇ ਨੂੰ ਲੈ ਕੇ ਵਿਵਾਦ ਲਗਾਤਾਰ ਭਖਿਆ ਹੋਇਆ। ਕਿਸਾਨ ਆਗੂ ਇੰਦਰਜੀਤ ਸਿੰਘ ਕੋਟ ਬੁੱਢਾ ਦੇ ਵੱਡੇ ਇਲਜ਼ਾਮ ਲੱਗੇ ਨੇ। ਦਰਅਸਲ ਸੁਖਦੇਵ ਸਿੰਘ ਭੋਜਰਾਜ ਡੱਲੇਵਾਲ ਨੇ ਸਾਡੇ ਪ੍ਰਤੀ ਕਈ ਵੱਡੀਆਂ ਗੱਲਾਂ ਕਹੀਆਂ ਨੇ। ਇੰਦਰਜੀਤ ਨੇ ਕਿਹਾ ਕਿ ਡੱਲੇਵਾਲ ਤੇ ਹੋਰ ਲੀਡਰਾਂ ਨੇ ਸਾਨੂੰ ਏਜੰਸੀਆਂ ਦੇ ਬੰਦੇ ਦੱਸਿਆ, ਮੇਰੀ ਕਦੇ ਵੀ ਕਿਸੇ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ। ਜੇ ਮੇਰੀ ਕਿਸੇ ਦੇ ਨਾਲ ਵੀ ਕੋਈ ਗੱਲ ਦਾ ਸਬੂਤ ਹੈ ਤਾਂ ਮੈਂ ਪੰਜਾਬ ਛੱਡ ਦੂੰਗਾ। ਮੋਰਚੇ ਦੇ ਕਈ ਆਗੂ ਤਾਂ ਹਰਿਆਣਾ ਦੇ ਵਿੱਚ ਵੀ ਲੀਡਰਾਂ ਨੂੰ ਚਾਂਦੀ ਦੇ ਹਲ ਬਣਾ ਕੇ ਦਿੰਦੇ ਰਹੇ ਨੇ। ਜਥੇਬੰਦੀ ਗੈਰ ਰਾਜਨੀਤਿਕ ਹੋਣ ਦੇ ਬਾਵਜੂਦ ਕਈ ਕਿਸਾਨ ਰਾਜਨੀਤਿਕ ਹੁੰਦੇ ਜਾ ਰਹੇ ਨੇ। ਇੰਦਰਜੀਤ ਦਾ ਬਿਆਨ।
ਭੋਜ ਰਾਜ ਦਾ ਸ਼ਬਦ ਨਿਕਲਦਾ ਕਿ ਏਜੰਸੀਆਂ ਦੇ ਬੰਦੇ ਆ, ਡੱਲੇਵਾਲ ਦੇ ਮੂੰਹ ਦੇ ਵਿੱਚੋਂ ਸ਼ਬਦ ਨਿਕਲਦੇ ਵੀ ਏਜੰਸੀਆਂ ਤੋਂ ਬਚਣ। ਸਾਡੀ ਇੱਕ ਵੀ ਕਾਲ ਕਿਸੇ ਸਰਕਾਰੀ ਅਧਿਕਾਰੀ ਨਾਲ ਮੋਰਚੇ ਪ੍ਰਤੀ ਨਿਕਲ ਆਵੇ, ਕਿਸੇ ਵੀ ਅਧਿਕਾਰੀ ਦੇ ਨਾਲ ਸਾਡੀ ਗੱਲਬਾਤ ਦੇ ਵਿੱਚ ਜਾਂ ਸਾਡਾ ਕੋਈ ਉਹਦੇ ਵਿੱਚ ਰਾਬਤਾ ਨਿਕਲ ਆਵੇ, ਔਰ ਜਿਹਦੇ ਤੇ ਇੱਕ ਵੱਡੇ ਪੱਧਰ 'ਤੇ ਸਾਨੂੰ ਏਜੰਸੀਆਂ ਦੇ ਨਾਲ ਜੋੜਨ ਵਾਲੇ ਬੰਦੇ, ਮੈਂ ਇੱਕ ਵਾਅਦਾ ਕਰਦਾ ਕਿ ਸਾਨੂੰ ਏਜੰਸੀਆਂ ਦਾ ਸਬੂਤ ਪੇਸ਼ ਕਰ ਦੇਣ ਤੇ ਅਸੀਂ ਕਾਲਾ ਮੂੰਹ ਕਰਕੇ ਆਪਦਾ, ਮੈਂ ਆਪਣੀ ਜਥੇਬੰਦੀ ਵੱਲੋਂ ਗੱਲ ਕਰਦਾ ਕਿ ਮੈਂ ਪੰਜਾਬ ਛੱਡ ਜੂੰ। ਅਗਰ ਜੇ ਇਹਨਾਂ ਦਾ ਹਰ ਇੱਕ ਅਫਸਰ ਦੇ ਨਾਲ ਜਿਹੜੀ ਗੱਲਬਾਤ ਨਿਕਲੀ, ਇਹਨਾਂ ਲੀਡਰਾਂ ਦੀ ਹਰ ਇੱਕ ਅਧਿਕਾਰੀ ਨਾਲ ਗੱਲ ਨਿਕਲੀ, ਹਰ ਇੱਕ ਮੰਤਰੀ ਨਾਲ ਗੱਲ ਨਿਕਲੀ, ਰਾਹੁਲ ਗਾਂਧੀ ਤੱਕ ਮੀਟਿੰਗਾਂ ਦੀ ਗੱਲ ਨਿਕਲੀ, ਤੇ ਫਿਰ ਭਾਈ ਇਹਦਾ ਨਿਆਂ ਜਿਹੜੀ ਆ ਫਿਰ ਚਾਹੇ ਤੇ ਫਿਰ ਉਹ ਲੀਡਰ ਸ਼ਬਦ ਰੱਖਣ ਤੇ ਚਾਹੇ ਫਿਰ ਪਬਲਿਕ ਜਿਹੜੀ ਇਹਨਾਂ ਦੇ ਚਹੇਤੇ ਜਿਹੜੇ ਆ ਇਹਨਾਂ ਨੂੰ ਬੜਾ ਇਸ ਚੀਜ਼ 'ਤੇ ਆਉਂਦਾ, ਫਿਰ ਇਹਦਾ ਇਹ ਸਬੂਤ ਦੇਣ। ਸਾਡਾ ਕੰਮ ਨਹੀਂ ਗਾ ਕਿਸੇ ਐਮਪੀਆਂ ਨਾਲ ਮੀਟਿੰਗ ਕਰਨਾ, ਸਾਡਾ ਕੰਮ ਨਹੀਂ ਗਾ ਜਾ ਕੇ ਵੱਡੇ ਵੱਡੇ ਉੱਥੇ ਰਾਹੁਲ ਗਾਂਧੀ ਵਰਗਿਆਂ ਦੇ ਨਾਲ ਜਾ ਕੇ ਬੈਠਣਾ।
ਤੇ ਕਿਸਾਨ ਆਗੂ ਇੰਦਰਜੀਤ ਕੋਟ ਬੁੱਢਾ ਨੂੰ ਅਸੀਂ ਸੁਣਿਆ। ਦਰਅਸਲ ਵਿਵਾਦ ਜੋ ਹੈ ਕਈ ਦਿਨਾਂ ਤੋਂ ਮਗਿਆ ਹੋਇਆ ਹੈ। ਖਨੌਰੀ ਮੋਰਚਾ ਜਿਸ ਵੇਲੇ ਚੁੱਕਿਆ ਗਿਆ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਜੋ ਹੈ ਇਹ ਵਿਵਾਦ ਵਧਦਾ ਜਾ ਰਿਹਾ ਹੈ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਆਗੂਆਂ ਦੇ ਵੱਲੋਂ ਜੋ ਹੈ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ ਨੇ ਔਰ ਇੰਦਰਜੀਤ ਕੋਟ ਬੁੱਢਾ ਜੋ ਸਾਹਮਣੇ ਆਏ ਨੇ, ਉਹਨਾਂ ਨੇ ਕਿਹਾ ਕਿ ਮੇਰੀ ਕਦੇ ਕਿਸੇ ਦੇ ਨਾਲ ਕੋਈ ਗੱਲ ਨਹੀਂ ਹੋਈ, ਕਿਸੇ ਰਾਜਨੀਤਿਕ ਸ਼ਖਸ ਦੇ ਨਾਲ ਮੇਰੀ ਕਦੇ ਕੋਈ ਗੱਲ ਨਹੀਂ ਹੋਈ ਹੈ। ਤਾਂ ਕਮਲ ਸਾਡੇ ਨਾਲ ਜੁੜੇ ਹੋਏ ਨੇ। ਕਮਲ, ਇਹ ਵਿਵਾਦ ਲਗਾਤਾਰ ਭਖਦਾ ਜਾ ਰਿਹਾ, ਸ਼ਾਂਤ ਹੋਣ ਦਾ ਨਾਮ ਨਹੀਂ ਆ ਰਿਹਾ, ਨਿਤ ਨਵੇਂ ਜੋ ਨੇ ਬਿਆਨ ਸਾਹਮਣੇ ਆ ਰਹੇ ਨੇ ਤੇ ਹੁਣ ਕੋਟ ਬੁੱਢਾ ਸਾਹਮਣੇ ਆਏ ਨੇ।
ਬਿਲਕੁਲ ਗਗਨ, ਦੇਖੋ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵਿੱਚ ਜੋ ਆਪਸੀ ਵਿਵਾਦ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਸਭ ਤੋਂ ਪਹਿਲਾਂ ਜਿਸ ਤਰੀਕੇ ਕਹਿ ਸਕਦੇ ਸੁਖਜਿੰਦਰ ਸਿੰਘ ਖੋਸਾ ਹੋਣ, ਇੰਦਰਜੀਤ ਸਿੰਘ ਕੋਟਬੁੱਢਾ ਹੋਣ, ਉਹਨਾਂ ਨੇ ਜੋ ਲੀਡਰਸ਼ਿਪ ਦੇ ਉੱਪਰ ਕਾਫੀ ਵੱਡੇ ਸਵਾਲ ਖੜੇ ਕੀਤੇ, ਜਿਸ ਲੀਡਰਸ਼ਿਪ ਨੂੰ ਅਗਵਾਈ ਸੌਂਪੀ ਗਈ ਸੀਗੀ ਮੋਰਚੇ ਦੀ। ਉਸ ਤੋਂ ਬਾਅਦ ਇਹਨਾਂ ਤਿੰਨ ਆਗੂਆਂ ਨੂੰ, ਜਿਹੜਾ ਦੋ ਆਗੂਆਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀਗਾ ਅਤੇ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਸੀਗਾ, ਜੋ ਸਿੱਧੇ ਤੌਰ ਤੇ ਆਰੋਪ ਲਗਾਏ ਜਾ ਰਹੇ ਸਨ ਕਿ ਇਸ ਕਮੇਟੀ ਨੂੰ ਅਸੀਂ ਪ੍ਰਵਾਨ ਨਹੀਂ ਕਰਦੇ। ਤਾਂ ਉਸ ਤੋਂ ਬਾਅਦ ਇਹਨਾਂ ਲੀਡਰਾਂ ਵੱਲੋਂ ਜਿਹੜੀ ਐਸਕੇਐਮ ਨਾਨ ਪੋਲੀਟੀਕਲ ਦੀ ਭਾਰਤ ਦੀ ਜੋ ਕੋਰ ਕਮੇਟੀ ਹੈ, ਉਸ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਕਿ ਇੱਕ ਸੁਖਦੇਵ ਸਿੰਘ ਭੋਜਰਾਜ ਜੋ ਕਿਸਾਨ ਆਗੂ ਨੇ, ਜੋ ਕਮੇਟੀ ਦੇ ਚੇਅਰਮੈਨ ਵੀ ਨੇ, ਉਹਨਾਂ ਵੱਲੋਂ ਕੁਝ ਆਗੂਆਂ ਦੇ ਖਿਲਾਫ ਜੋ ਸ਼ਬਦਾਵਲੀ ਵਰਤੀ ਜਾ ਰਹੀ ਹੈ ਤੇ ਉਸ ਦੇ ਚੱਲਦਿਆਂ ਉਹਨਾਂ ਨੂੰ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਸੀਗਾ, ਜਿਸ ਤੋਂ ਬਾਅਦ ਇਸ ਚੀਜ਼ ਨੂੰ ਸੁਖਦੇਵ ਸਿੰਘ ਭੋਜਰਾਜ ਹੋਰਾਂ ਨੇ ਖਾਰਜ ਕਰ ਦਿੱਤਾ ਸੀਗਾ। ਅਤੇ ਹੁਣ ਇਸੇ ਚੀਜ਼ ਨੂੰ ਲੈ ਕੇ ਇੰਦਰਜੀਤ ਸਿੰਘ ਕੋਟਬੁੱਢਾ ਦੁਬਾਰਾ ਤੋਂ ਜਿਹੜਾ ਮੀਡੀਆ ਸਾਹਮਣੇ ਆਏ ਨੇ, ਉਹਨਾਂ ਨੇ ਸਿੱਧੇ ਤੌਰ ਤੇ ਇਹ ਜਿਹੜਾ ਕਿਹਾ ਕਿ ਜਿਸ ਤਰੀਕੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਅਤੇ ਇਹ ਸੁਖਦੇਵ ਸਿੰਘ ਭੋਜਰਾਜ ਹੋਰਾਂ ਨੇ ਕਿਹਾ ਕਿ ਜੋ ਆਗੂ ਇਲਜ਼ਾਮ ਲਗਾ ਰਹੇ ਜਾਂ ਜਿਨ੍ਹਾਂ ਆਗੂਆਂ ਵੱਲੋਂ ਫੈਸਲੇ ਲਏ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਏਜੰਸੀਆਂ ਕਹਿਣ ਤੇ ਕੰਮ ਤਾਂ ਨਹੀਂ ਕਰ ਰਹੇ ਜਾਂ ਏਜੰਸੀਆਂ ਦੇ ਨਾਲ ਰਲੇ ਹੋਏ ਨੇ, ਇਹ ਖਦਸ਼ੇ ਜਤਾਏ ਗਏ ਨੇ। ਜਿਸ ਤੋਂ ਬਾਅਦ ਸਿੱਧੇ ਤੌਰ ਤੇ ਇੰਦਰਜੀਤ ਸਿੰਘ ਕੋਟਬੁੱਢਾ ਹੋਰਾਂ ਨੇ ਕਿਹਾ ਕਿ ਜੇਕਰ ਸਾਡੇ ਕੋਈ ਏਜੰਸੀਆਂ ਦੇ ਨਾਲ ਲਿੰਕ ਸਾਹਮਣੇ ਆਉਂਦੇ ਨੇ ਜਾਂ ਸਾਡਾ ਕੋਈ ਸਾਥ ਉਹਨਾਂ ਨਾਲ ਹੈਗਾ ਤਾਂ ਤੁਸੀਂ ਇਸ ਨੂੰ ਸਾਬਤ ਕਰੋ, ਤੇ ਜੇਕਰ ਤੁਸੀਂ ਸਾਬਤ ਕਰੋਗੇ ਤਾਂ ਅਸੀਂ ਪੰਜਾਬ ਛੱਡ ਦੇਵਾਂਗੇ, ਚਾਹੇ ਸਾਡਾ ਮੂੰਹ ਕਾਲਾ ਕਰ ਦਿਓ। ਇਹ ਜਿਹੜਾ ਕਿ ਇਹ ਸਿੱਧੇ ਤੌਰ ਤੇ ਉਹਨਾਂ ਨੇ ਪ੍ਰਗਟਾਵਾ ਕੀਤਾ। ਦੂਸਰੇ ਪਾਸੇ ਉਹਨਾਂ ਵੱਲੋਂ ਹਜੇ ਵੀ ਗੰਭੀਰ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮੀਟਿੰਗਾਂ ਜੋ ਹੁੰਦੀਆਂ ਸੀਗੀਆਂ, ਕਿਹੜੇ ਅਫਸਰ ਨਾਲ, ਕਿਸ ਅਫਸਰ ਦੇ ਨਾਲ ਇਹ ਮੀਟਿੰਗਾਂ ਗੁਪਤ ਮੀਟਿੰਗਾਂ ਹੁੰਦੀਆਂ ਸੀ ਜਾਂ ਕਿਵੇਂ ਵੀ ਹੁੰਦੀਆਂ ਸੀਗੀਆਂ, ਕਿਹੜੇ ਹਰਿਆਣੇ ਦੇ ਕਿਸਾਨ ਆਗੂ ਸੀਗੇ ਜਿਹੜੇ ਕਹਿ ਸਕਦੇ ਮੋਰਚੇ ਦੇ ਵਿੱਚ ਸ਼ਮੂਲੀਅਤ ਜ਼ਰੂਰ ਸੀਗੀ ਪਰ ਉਹਨਾਂ ਦਾ ਕੋਈ ਕੇਡਰ ਨਹੀਂ ਸੀਗਾ ਉੱਥੇ, ਇਸ ਨੂੰ ਲੈ ਕੇ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਨੇ। ਕਿਹੜੇ ਕਿਹੜੇ ਕਿਸਾਨ ਆਗੂ ਨੇ ਜਿਹੜੇ ਪੂਰਾ ਇੱਕ ਸਾਲ ਦੇ ਵਿੱਚੋਂ ਕਹਿ ਸਕਦੇ ਤਕਰੀਬਨ 4-4 5-5 ਮਹੀਨਿਆਂ ਬਾਅਦ 1-2 ਦਿਨ ਜਿਹੜਾ ਮੋਰਚੇ ਦੇ ਉੱਪਰ ਗੇੜਾ ਮਾਰਨ ਜਾਂਦੇ ਸੀ ਅਤੇ ਇਸ ਸਮੇਂ ਉਹ ਜਿਹੜੇ ਸੀਨੀਅਰ ਕਿਸਾਨ ਆਗੂ ਬਣਨ ਨੂੰ ਫਿਰਦੇ ਨੇ ਕਿ ਮੋਰਚਾ ਸਾਡੇ ਕਰਕੇ ਚੱਲਿਆ। ਇਹ ਸਿੱਧੇ ਤੌਰ ਤੇ ਉਹਨਾਂ ਨੇ ਇਹ ਜਿਹੜੇ ਕਹਿ ਸਕਦੇ ਪ੍ਰਗਟਾਵੇ ਕੀਤੇ ਨੇ ਅਤੇ ਸਿੱਧੇ ਤੌਰ ਤੇ ਇਹ ਵੀ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਲਜ਼ਾਮ ਉਹਨਾਂ ਆਗੂਆਂ ਵੱਲੋਂ ਨਾ ਰੋਕੇ ਗਏ ਤਾਂ ਉਹ ਸਬੂਤਾਂ ਸਮੇਤ ਜਿਹੜਾ ਕਿ ਸਾਹਮਣੇ ਆਉਣਗੇ ਕਿ ਇੱਕ ਇੱਕ ਵਿਅਕਤੀ ਦੀ ਹਾਜ਼ਰੀ ਦੱਸਣਗੇ ਕਿ ਜੋ ਅੱਜ ਕਹਿ ਰਹੇ ਨੇ ਕਿ ਅਸੀਂ ਇੱਕ ਸਾਲ ਪੂਰਾ ਮੋਰਚਾ ਚਲਾਇਆ, ਉਹ 4-4 ਮਹੀਨੇ ਮੋਰਚੇ ਦੇ ਵਿੱਚ ਗੈਰ ਹਾਜ਼ਰ ਰਹਿੰਦੇ ਸਨ। ਤਾਂ ਇਸ ਚੀਜ਼ ਨੂੰ ਲੈ ਕੇ ਉਹਨਾਂ ਨੇ ਪ੍ਰਗਟਾਵਾ ਕੀਤਾ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਸ਼ਾਂਤ ਨਾ ਹੋਏ ਤਾਂ ਅਸੀਂ ਸਬੂਤਾਂ ਸਮੇਤ ਸਾਹਮਣੇ ਆਵਾਂਗੇ।
ਸਿਰਫ ਸਿਆਸੀ ਲੋਕਾਂ ਦੇ ਨਾਲ ਗੱਲਬਾਤ ਦੇ ਇਲਜ਼ਾਮ ਨਹੀਂ ਨੇ, ਇਲਜ਼ਾਮ ਕਰੋੜਾਂ ਦੇ ਗਬਨ ਦੇ ਵੀ ਲੱਗ ਰਹੇ ਨੇ ਕਈ ਕਿਸਾਨ ਆਗੂਆਂ ਤੇ।
ਦੇਖੋ ਗਗਨ, ਕਿਉਂਕਿ ਇਲਜ਼ਾਮ ਵੱਖ-ਵੱਖ ਲੱਗ ਰਹੇ ਨੇ, ਚਾਹੇ ਉਹ ਕਹਿ ਸਕਦੇ ਆ ਪੈਸੇ ਦੇ ਗਬਨ ਦੇ ਹੋਣ, ਫੰਡ ਦੇ ਗਬਨ ਦੇ ਹੋਣ, ਜਿਹੜਾ ਕਹਿ ਸਕਦੇ, ਕਿਉਂਕਿ ਫੰਡ ਦੇ ਗਬਨ ਦੇ ਇਲਜ਼ਾਮ ਨੇਗੇ, ਇਹ ਫੰਡ ਦਾ ਲੇਖਾ ਜੋਖੇ ਜੋ ਫੰਡ ਕਮੇਟੀ ਸੀ ਉਸ ਤੇ ਕਬਜ਼ਾ ਕਾਕਾ ਸਿੰਘ ਕੋਟੜਾ ਹੋਰਾਂ ਨੇ ਆਪਣੇ ਬੰਦਿਆਂ ਦਾ ਕਰਵਾ ਦਿੱਤਾ ਸੀਗਾ, ਇਹ ਇਲਜ਼ਾਮ ਲਗਾਏ ਗਏ ਨੇ। ਹਾਲਾਂਕਿ ਉਸ ਨੂੰ ਲੈ ਕੇ ਚਿੱਠੀ ਵੀ ਲਿਖੀ ਗਈ ਹੈ, ਚਿੱਠੀ ਦਾ ਜਦੋਂ ਜਵਾਬ ਆਉਂਦਾ ਉਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ। ਦੂਸਰਾ ਜੋ ਕਹਿ ਸਕਦੇ ਆ ਵੱਖੋ ਵੱਖਰੇ ਤਰੀਕੇ ਦੇ ਇਲਜ਼ਾਮ ਨੇ ਕਿ ਮੋਰਚਾ ਵੇਚਤਾ ਜਾਂ ਸਿਆਸਤਦਾਨਾਂ ਦੇ ਨਾਲ ਜਿਹੜੇ ਮਿਲੀ ਭੁਗਤ ਸੀ, ਪੁਲਿਸ ਅਫਸਰਾਂ ਦੇ ਨਾਲ ਮਿਲੀ ਭੁਗਤ ਸੀਗੀ। ਬਹੁਤ ਸਾਰੇ ਇਲਜ਼ਾਮ ਜਿਹੜੇ ਕਹਿ ਸਕਦੇ, ਚਾਹੇ ਉਹ ਕਾਕਾ ਸਿੰਘ ਕੋਟੜਾ ਹੋਰਾਂ ਦੇ ਉੱਪਰ ਹੋਣ, ਚਾਹੇ ਕਹਿ ਸਕਦੇ ਉਹ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਉੱਪਰ ਹੋਣ, ਚਾਹੇ ਅਭਿਮਨਿਊ ਕੋਹਾੜ ਹੋਰਾਂ ਦੇ ਉੱਪਰ ਹੋਣ, ਚਾਹੇ ਕਹਿ ਸਕਦੇ ਉਹਨਾਂ ਦੇ ਨਾਲ ਜਿਹੜੇ ਹੋਰ ਕੁਝ ਕਿਸਾਨ ਆਗੂ ਨੇ ਉਹਨਾਂ ਦੇ ਉੱਪਰ ਹੋਣ। ਪਰ ਇੱਕ ਵੱਡੀ ਤਾਦਾਦ ਦੇ ਵਿੱਚ ਜਿਹੜੀ ਲੀਡਰਸ਼ਿਪ ਸੀਗੀ, ਉਹ ਲੀਡਰਸ਼ਿਪ ਕਿਤੇ ਨਾ ਕਿਤੇ ਕਹਿ ਸਕਦੇ ਵੱਖ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਖਨੌਰੀ ਮੋਰਚਾ ਦਾ ਜ਼ਿਕਰ ਕੀਤਾ ਜਾਵੇ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਣ, ਕਾਕਾ ਕੋਟੜਾ, ਅਭਿਮਨਿਊ ਕੋਹਾੜ ਹੋਣ, ਤਾਂ ਇਹਨਾਂ ਲੀਡਰਾਂ ਤੋਂ ਬਾਅਦ ਜਾਂ ਇਹਨਾਂ ਲੀਡਰਾਂ ਦੇ ਬਰਾਬਰ ਦੇ ਲੀਡਰ ਉੱਥੇ ਜੇਕਰ ਸਨ ਤਾਂ ਉਹ ਸੀਗੇ ਸੁਖਜੀਤ ਸਿੰਘ ਹਰਦੋ ਝੰਡੇ, ਲਖਵਿੰਦਰ ਸਿੰਘ ਔਲਖ, ਇੰਦਰਜੀਤ ਸਿੰਘ ਕੋਟਬੁੱਢਾ, ਸੁਖਜਿੰਦਰ ਸਿੰਘ ਖੋਸਾ, ਗੁਰਿੰਦਰ ਸਿੰਘ ਭੰਗੂ। ਇਹ ਜਿਹੜੇ ਦੋ ਤਿੰਨ ਆਗੂ ਹੋਰ ਸਨ, ਇਹ 7-8 ਆਗੂ ਜਿਹੜੇ ਬਰਾਬਰ ਦੇ ਸਨ, ਪਰ ਉਹਦੇ ਵਿੱਚੋਂ 5-6 ਆਗੂ ਇਸ ਸਮੇਂ ਕਹਿ ਸਕਦੇ ਬਾਗੀ ਹੁੰਦੇ ਹੋਏ ਨਜ਼ਰ ਆਏ ਨੇ। ਅਤੇ ਗੁਰਿੰਦਰ ਸਿੰਘ ਭੰਗੂ ਹੋਰਾਂ ਵੱਲੋਂ ਤਾਂ ਬੀਤੇ ਦਿਨ ਫੈਸਲਾ ਕਰ ਲਿਆ ਗਿਆ ਕਿ ਜੋ ਕਹਿ ਸਕਦੇ ਸਾਡੇ ਕੋਲ ਗੱਲਾਂ ਆਈਆਂ ਨੇ, ਜਿਸ ਤਰੀਕੇ ਦੇ ਕਹਿ ਸਕਦੇ ਅਸੀਂ ਇਲਜ਼ਾਮ ਲਗਾ ਰਹੇ ਨੇ, ਤਾਂ ਅਸੀਂ ਸਵਾਲਾਂ ਦੇ ਜਵਾਬ ਮੰਗੇ ਸਨ, ਪਰ ਸਾਨੂੰ ਸਵਾਲਾਂ ਦੇ ਜਵਾਬ ਨਹੀਂ ਮਿਲੇ। ਜਿਸ ਤੋਂ ਬਾਅਦ ਗੁਰਿੰਦਰ ਸਿੰਘ ਭੰਗੂ ਹੋਰਾਂ ਨੇ ਆਪਣੀ ਸ਼ੇਰੇ ਪੰਜਾਬ ਕਿਸਾਨ ਜਥੇਬੰਦੀ ਐਸਕੇਐਮ ਨਾਨ ਪੋਲੀਟੀਕਲ ਨਾਲੋਂ ਵੱਖਰੀ ਕਰ ਲਈ ਹੈ, ਜਾਣੀ ਕਿ ਸਿੱਧੇ ਤੌਰ ਤੇ ਐਸਕੇਐਮ ਨਾਨ ਪੋਲੀਟੀਕਲ ਦਾ ਨਾਤਾ ਗੁਰਿੰਦਰ ਸਿੰਘ ਭੰਗੂ ਹੋਰਾਂ ਨੇ ਤੋੜ ਦਿੱਤਾ। ਤਾਂ ਸਿੱਧੇ ਤੌਰ ਤੇ ਦੇਖਿਆ ਜਾਵੇ ਤਾਂ ਬਹੁਤ ਵੱਡੀ ਬਗਾਵਤ ਇਸ ਸਮੇਂ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
ਕਮਲ, ਇਹ ਬਹੁਤ ਸਾਰੇ ਇਲਜ਼ਾਮਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਈ ਬਾਗੀ ਕਿਸਾਨ ਆਗੂਆਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕੀਤਾ ਗਿਆ ਸੀ, ਕਈਆਂ ਨੂੰ 1 ਮਹੀਨੇ ਤੱਕ ਦੇ ਲਈ ਸਸਪੈਂਡ ਵੀ ਕਰ ਦਿੱਤਾ ਗਿਆ ਸੀ। ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਦੋ ਫਾੜ ਹੋ ਚੁੱਕੇ ਨੇ ਕਿਸਾਨ ਜਥੇਬੰਦੀਆਂ, ਇਸ ਸਭ ਦੇ ਦਰਮਿਆਨ ਮੋਰਚਾ ਜਿਹੜਾ ਖੋਲਿਆ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਉਹ ਤਾਂ ਕਿਤੇ ਨਾ ਕਿਤੇ ਲੁਪਤ ਹੀ ਹੋ ਗਿਆ, ਉਹਦਾ ਕੀ ਵਜੂਦ ਰਿਹਾ ਫਿਰ?
ਦੇਖੋ ਗਗਨ, ਉਸ ਦਾ ਵਜੂਦ ਦੀ ਗੱਲ ਦੱਸਦੇ ਆ, ਕਿਉਂਕਿ ਜਿਹੜਾ ਉਹ ਮੋਰਚਾ ਸੀਗਾ, ਜਦੋਂ ਕਹਿ ਸਕਦੇ ਆ ਖਨੌਰੀ ਤੋਂ ਮੋਰਚਾ ਚੱਕਿਆ ਗਿਆ, ਤਾਂ ਉਸ ਸਮੇਂ ਸਿੱਧੇ ਤੌਰ ਤੇ ਕਈ ਕਿਸਾਨ ਆਗੂਆਂ ਵੱਲੋਂ ਜਿਹੜੀ ਇਹ ਮੀਟਿੰਗਾਂ ਦੇ ਵਿੱਚ ਜਾਂ ਫੋਨ ਲਾਈਨ ਦੇ ਜ਼ਰੀਏ ਇੱਕ ਦੂਜੇ ਆਗੂ ਨੂੰ ਸਲਾਹ ਦਿੱਤੀ ਗਈ ਕਿ ਆਪਾਂ ਕੋਈ ਮੋਰਚੇ ਦੀ ਕਾਲ ਨਾ ਦਈਏ, ਕਿਉਂਕਿ ਇੱਕ ਮੋਰਚਾ ਜੇਕਰ ਉਸ ਨੂੰ ਪਿੰਡ ਦੇ ਵਿੱਚ ਲਗਾਇਆ ਜਾਏਗਾ ਤਾਂ ਉਹ ਪਿੰਡ ਪੱਧਰ ਦਾ ਮੋਰਚਾ ਬਣ ਕੇ ਰਹਿ ਜਾਏਗਾ। ਕਿੱਥੇ ਤਾਂ ਨੈਸ਼ਨਲ ਲੈਵਲ ਦਾ ਮੋਰਚਾ ਬਣਾਉਣ ਚੱਲੇ ਸੀਗੇ, ਕਿੱਥੇ ਹੁਣ ਉਹ ਪਿੰਡ ਪੱਧਰ ਦਾ ਬਣ ਕੇ ਰਹਿ ਜਾਏਗਾ। ਇਹ ਜਿਹੜੀਆਂ ਕਿ ਸਲਾਹਾਂ ਦਿੱਤੀਆਂ ਗਈਆਂ ਸੀਗੀਆਂ, ਪਰ ਉਹ ਸਲਾਹਾਂ ਨਹੀਂ ਮੰਨੀਆਂ ਗਈਆਂ। ਦੂਸਰਾ ਜਿਹੜਾ ਇਸ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਜੋ ਆਪਾਂ ਚਿੱਠੀ ਲਿਖ ਰਹੇ ਆ ਕਿ ਜੀ ਪੰਜਾਬ ਸਰਕਾਰ ਦੇ ਜੇਕਰ ਮੰਤਰੀ ਵਿੱਚ ਹੋਣਗੇ ਤਾਂ ਅਸੀਂ ਮੀਟਿੰਗ ਦਾ ਹਿੱਸਾ ਨਹੀਂ ਹੋਵਾਂਗੇ, ਇਹ ਜਿਹੜੀ ਚਿੱਠੀ ਲਿਖੀ ਗਈ ਸੀ, ਜਿਸ ਤੋਂ ਬਾਅਦ ਕੇਂਦਰ ਸਰਕਾਰ ਨੇ ਕਹਿ ਦਿੱਤਾ ਸੀਗਾ ਕਿ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਤੋਂ ਬਿਨਾਂ ਅਸੀਂ ਜਿਹੜਾ ਉੱਥੇ ਮੀਟਿੰਗ ਨਹੀਂ ਕਰ ਸਕਦੇ, ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦਾ ਮੀਟਿੰਗ ਦੇ ਵਿੱਚ ਸ਼ਾਮਲ ਹੋਣਾ ਬਹੁਤ ਜ਼ਰੂਰੀ ਹੈ।
ਜੀ
ਉਸ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਨੇ ਉਸ ਤੋਂ ਬਾਅਦ ਕੋਈ ਪ੍ਰਤੀਕਿਰਿਆ ਸਾਹਮਣੇ ਨਹੀਂ ਆਈ। ਹਾਲਾਂਕਿ ਰਿਵਿਊ ਮੀਟਿੰਗਾਂ ਹੋਣਗੀਆਂ, ਉਸ ਤੋਂ ਬਾਅਦ ਜਿਹੜੀਆਂ ਪ੍ਰਤੀਕਿਰਿਆ ਵੀ ਸਾਹਮਣੇ ਆਉਣਗੀਆਂ। ਪਰ ਇਸੇ ਚੀਜ਼ ਨੂੰ ਲੈ ਕੇ ਕੁਝ ਕਿਸਾਨ ਆਗੂ ਜਿਹੜੇ ਬਗਾਵਤ ਕਰ ਰਹੇ ਨੇ, ਉਹਨਾਂ ਨੇ ਪਹਿਲੇ ਦਿਨੋਂ ਜਿਹੜਾ ਕਈ ਮੀਟਿੰਗਾਂ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਵਾਲ ਕੀਤੇ ਸੀਗੇ ਕਿ ਜਿਹੜੇ ਨੁਮਾਇੰਦਿਆਂ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ ਉਹ ਮੀਟਿੰਗ ਦੇ ਵਿੱਚ ਨਾ ਹੋਣ ਤਾਂ ਠੀਕ ਹੈ, ਉਹ ਆਪਣਾ ਸਟੈਂਡ ਸਪਸ਼ਟ ਆ, ਪਰ ਆਪਾਂ ਉਹਨਾਂ ਹੀ ਨੁਮਾਇੰਦਿਆਂ ਦੇ ਹੱਥੋਂ ਪਾਣੀ ਪੀ ਰਹੇ ਹਾਂ।
ਜੀ ਜੀ
ਜਦੋਂ ਕਹਿ ਸਕਦੇ ਹਾਂ ਹਸਪਤਾਲ ਦੇ ਵਿੱਚ ਛੁੱਟੀ ਮਿਲ ਰਹੀ ਹੈ, ਉਹਨਾਂ ਹੀ ਨੁਮਾਇੰਦਿਆਂ ਤੋਂ ਪਾਣੀ ਪੀ ਰਹੇ ਹੋ, ਉਹਨਾਂ ਹੀ ਨੁਮਾਇੰਦਿਆਂ ਦੇ ਨਾਲ ਆਪਾਂ ਬੈਠਕਾਂ ਕਰ ਰਹੇ ਹਾਂ, ਤਾਂ ਫਿਰ ਆਪਾਂ ਨੂੰ ਕੇਂਦਰ ਸਰਕਾਰ ਦੇ ਨਾਲ ਜਦੋਂ ਬੈਠਕ ਕਰਨੀ ਹੈ ਤਾਂ ਉਦੋਂ ਕੀ ਤਕਲੀਫ ਹੈ? ਇਹ ਜਿਹੜਾ ਕਹਿ ਸਕਦੇ ਆ ਸਵਾਲ ਨੇ ਜਿਹੜੇ ਇਹ ਪੁੱਛੇ ਗਏ ਸਨ, ਪਰ ਇਹਨਾਂ ਦੇ ਜਵਾਬ ਗੁਰਿੰਦਰ ਸਿੰਘ ਭੰਗੂ ਹੋਰਾਂ ਨੂੰ ਨਹੀਂ ਆਏ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਤਾਂ ਜੋ ਮੋਰਚਾ ਚੱਲ ਰਿਹਾ ਸੀ, ਜਿਨ੍ਹਾਂ ਮੰਗਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ ਸੀ, ਉਹ ਫਿਲਹਾਲ ਦੀ ਘੜੀ ਇਹ ਕਹਿ ਸਕਦੇ ਕਿ ਉਲਝਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਇਹ ਕਿਸਾਨ ਆਪਦੀ ਮੰਗ ਤੇ ਅੜ ਚੁੱਕੇ ਨੇ ਕਿ ਅਸੀਂ ਤਾਂ ਜਦੋਂ ਪੰਜਾਬ ਸਰਕਾਰ ਦੇ ਨੁਮਾਇੰਦੇ ਨਹੀਂ ਹੋਣਗੇ ਮੀਟਿੰਗ 'ਚ, ਅਸੀਂ ਤਾਂ ਉਦੋਂ ਹੀ ਮੀਟਿੰਗ ਕਰਾਂਗੇ, ਅਤੇ ਕੇਂਦਰ ਸਰਕਾਰ ਨੇ ਸਪਸ਼ਟ ਕਰ ਦਿੱਤਾ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਤੋਂ ਬਿਨਾਂ ਮੀਟਿੰਗ ਅਸੀਂ ਨਹੀਂ ਕਰਾਂਗੇ। ਤਾਂ ਹੁਣ ਸਿੱਧੇ ਤੌਰ ਤੇ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਦੇ ਉੱਪਰ ਆ ਕੇ ਗੱਲ ਅੜ ਚੁੱਕੀ ਹੈ। ਜੇਕਰ ਕਿਸਾਨ ਮੰਨਦੇ ਨੇ ਪੰਜਾਬ ਸਰਕਾਰ ਦੇ ਨੁਮਾਇੰਦੇ ਮੀਟਿੰਗ ਦੇ ਵਿੱਚ ਸ਼ਾਮਲ ਹੋਣ, ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਹੋ ਸਕਦਾ ਕਿ ਕੇਂਦਰ ਸਰਕਾਰ ਮੀਟਿੰਗ ਦਾ ਹੱਥ ਦੁਬਾਰਾ ਤੋਂ ਜਿਹੜਾ ਕਿਸਾਨਾਂ ਵੱਲ ਨੂੰ ਵਧਾਵੇ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਕਮਲ, ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਹੋਰ ਅਪਡੇਟ ਦੇ ਲਈ ਤੁਹਾਡੇ ਕੋਲੋਂ ਜਾਣਕਾਰੀ ਲੈਂਦੇ ਰਹਾਂਗੇ।